ਮੈਂ ਸਾਰਿਆਂ ਨੂੰ ਤੁਹਾਨੂੰ ਪ੍ਰਣਾਮ ਕਰਦਾ ਇਸੇ ਗੱਲ ਤੋਂ ਹੈਰਾਨਾ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਕੋਈ ਵਿਧਾਇਕ ਪੁਰਬ ਰਹਿ ਗਏ ਉਹਨਾਂ ਨੂੰ ਇੱਕ ਮੈਸੇਜ ਕਿ ਤੂੰ ਇਹਦਰ ਉਧਰ ਕੀ ਬਾਤ ਨਾ ਕਰ ਇਹ ਬਤਾ ਕਾਫਲਾ ਕਿਸੇ ਨੇ ਲੁੱਟਾ ਕਿਸ ਨੇ ਲੁੱਟਾ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਪਠਾਨਕੋਟ ਦੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਕਿ ਤੁਸੀਂ ਤਕਰੀਬਨ ਤਕਰੀਬਨ 5 ਸਾਲ ਵਿਧਾਇਕ ਅਮਿਤ ਵੇਜਨਾਲ ਰੇ ਤੁਸੀਂ ਉਦੋਂ ਵਿਧਾਇਕ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ ਤੁਸੀਂ 15 ਦਿਨ ਪਹਿਲੇ ਪਾਰਟੀ ਛੱਡੀ ਤੁਸੀਂ 2 ਸਾਲ ਤਕਰੀਬਨ ਵਿਧਾਇਕ ਅਮਿਤ ਵੇਜ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ ਉਸੀ ਉਹ ਦੋ ਉਹਨਾਂ ਦੇ ਖਿਲਾਫ ਭ੍ਰਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ ਤੁਸੀਂ ਚੁੱਪ ਕਿਉਂ ਰਹੇ ਕੀ ਮਜਬੂਰੀਆਂ ਸੀ ਤੁਹਾਡੀਆਂ ਕੋਈ ਤਾਂ ਮਜਬੂਰੀ ਹੋएगी ਉਹ ਮਜਬੂਰੀ ਪਠਾਨਕੋਟ ਦੀ ਜਨਤਾ ਵੀ ਜਾਨਣਾ ਚਾਹੁੰਦੀ ਚਲੋ ਤੁਸੀਂ ਪਾਰਟੀ ਛੱਡੀ 15 ਦਿਨ ਪਹਿਲੇ ਤੁਸੀਂ ਆਮ ਆਦਮੀ ਪਾਰਟੀ ਚ ਆ ਗਏ ਤੁਸੀਂ ਆਮ ਆਦਮੀ ਤੁਸੀਂ ਹਮੇਸ਼ਾ ਸੱਤਾ ਦੇ ਨਾਲ ਹੀ ਰਹੇ ਹੋ ਆਮ ਆਦਮੀ ਪਾਰਟੀ ਨੇ ਵੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੇ ਤੁਹਾਨੂੰ ਹਲਫ ਇੰਚਾਰਜ ਬਣਾਇਆ तकरीबन 4 ਸਾਲ ਹੋ ਗਏ ਤੁਸੀਂ ਉਦੋਂ ਵੀ ਚੁੱਪ ਕਰਕੇ ਬੈਠੇ ਹੋ ਤੁਸੀਂ ਪੇਪਰ ਦੇ ਮੈਸੇਜ ਜਿਹੜੀ ਨੂਰਾ ਕੁਸ਼ਤੀ ਖੇਡ ਰਹੇ ਹੋ ਇੱਕ ਹੰ ਦਾ ਪਹਿਲਵਾਨਾਂ ਦਾ ਡੰਗਲ ਹੈ ਕਿ ਜੋਰ ਕਿਹਦੇ ਜਿਆਦਾ ਆ ओरिजिनल ਕੁਸ਼ਤੀ ਹੁੰਦੀ ਹੈ ਇਹ ਕੋਈ ਨੂਰਾ ਕੁਸ਼ਤੀ ਇਹ ਪਠਾਨਪੁਰ ਦੀ ਜਨਤਾ ਨੂੰ ਜਿਹੜੀ ਨੂਰਾ ਕੁਸ਼ਤੀ ਖੇਡ ਕੇ ਬੇਹਕੂ ਬਣਾ ਰਹੇ ਆ ਇੰਡੀ ਗਠਵਰਨ ਦਾ ਲੋਲੇ 2013 ਤੋਂ ਪਹਿਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਣਾਈ ਸੀ ਉਹ ਕਾਂਗਰਸ ਦੇ ਗਠਬੰਧ ਨਾਲ ਬਣਾਈ ਸੀ ਫਿਰ ਉਸ ਤੋਂ ਬਾਅਦ ਇੰਡੀ ਗਠਜੰਦਨ ਚੱਲ ਰਹੀ ਹੈ ਕਾਂਗਰਸ ਵਾਲੇ ਆਪ ਦੇ ਉੱਤੇ ਕਹਿੰਦੇ ਆ ਵੀ ਇਹ ਭ੍ਰਸ਼ਟਾਚਾਰ ਹੈ ਕੱਲ ਅਖਬਾਰ ਚ ਹੀ ਪਾਇਆ ਸੀ ਤੁਹਾਡੇ ਮਾਧਮ ਰਹੀ ਅਖਬਾਰ ਤੇ ਛਪਾਈ ਮੀਡੀਆ ਚ ਵੀ ਮੈਂ ਬਿਆਨ ਦੇ ਤੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਭ੍ਰਸ਼ਟਾਚਾਰ ਉਹ ਆ ਤੁਸੀਂ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾ ਰਹੇ ਤੁਸੀਂ 4 ਸਾਲ ਚ ਭ੍ਰਸ਼ਟਾਚਾਰ ਦੇ ਕਿੰਨੇ ਐਫਆਈਆਰ ਦਾਜ ਕਰਾਈਆਂ ਪਿਛਲੀ ਸਰਕਾਰ ਦੇ ਉੱਤੇ ਜੇ ਤੁਹਾਨੂੰ ਸਭ ਕੋਈ ਪਤਾ ਹੈ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਇਹ ਜਿਹੜੀ ਨੂਰਾ ਕੁਸ਼ਤੀ ਹੈ ਤੇ ਪਖਾਨਕੋਟ ਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰ ਤੇ ਇਹਦੇ ਨਾਲ ਨਾਲ ਹੀ ਜਿਹੜੇ ਹਰਕਾ ਇੰਚਾਰਜ ਹੈ ਉਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਚਾਹਤੇ ਆ ਉਹਨਾਂ ਨੂੰ ਵੀ ਇੱਕ ਮੈਸੇਜ ਦੇਣਾ ਚਾਹਾਂਗਾ ਕਿ 2021 ਜੇ ਤੁਹਾਡੀ ਕਾਰਪੋਰੇਸ਼ਨ ਤੁਸੀਂ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਲੜੇ ਸੀ ਆਮ ਆਦਮੀ ਪਾਰਟੀ ਨੇ ਤੁਹਾਡੇ ਸਾਰੇ ਐਨਸੀਆ ਵੀ ਜਮਾਤ ਜੱਤੋਂ ਕੀ ਸੀ ਤੁਸੀਂ ਸਾਡੇ ਮਾਨਯਾ ਸਾਡੇ ਛੋਟੇ ਭਰਾ ਜਿਹੜੇ ਸਾਡੇ ਮੰਡਲ ਦੇ ਹਕਸ਼ੀ ਵੀ ਹੈ ਬੜੀ ਜ਼ਿੰਮੇਵਾਰੀ ਤੇ ਪਰੇ ਨਿਖੇ ਸੂਝਮਾਨ ਨੇਤਾ ਉਹਨਾਂ ਦੇ ਹਾਰ ਦੇ ਉੱਤੇ ਤੁਸੀਂ ਕੀ ਕਟਿੰਨੀ ਕਰ ਰਹੇ ਸੀਗੇ ਇੱਕ ਉੱਚੀ 에라이 ਨੀਤੀ ਐ ਜਾਨ ਲੋ ਵੀ ਤੁਹਾਡੇ ਰਾਸ਼ਟਰੀ ਸੰਯੋਜਕ ਜਿਹੜੇ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ ਤੁਹਾਡੇ ਮਨੀਸ਼ ਸ਼ਿਸ਼ੋਧਿਆ ਜੀ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ ਤੁਹਾਡੇ ਹਲਕਾ ਇੰਚਾਰਜ ਵੀ ਬੁਰੀ ਤਰ੍ਹਾਂ ਸਾਡੇ ਬਾਪੂ ਜਨਤਾ ਪਾਰਟੀ ਦੇ ਵਿਧਾਇਕ ਕੋ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਆ ਹਾਰ ਤੇ ਜਿੱਤ ਜਿਹੜਾ ਜੀਵਨ ਦਾ ਸਾਰ ਹੈ ਭਾਰਤ ਜਨਤਾ ਪਾਰਟੀ ਦਾ ਜਿਹੜਾ ਸਿਪਾਈ ਹੈ ਉਹ ਹਾਰ ਜਾਂ ਜਿੱਤ ਨਾਲ ਕਰਮ ਨਹੀਂ ਕਰਦਾ ਉਹ ਆਪਣਾ ਲਗਾਤਾਰ ਗਤੀ ਨੂੰ ਪਬਲਿਕ ਦੇ ਕਾਰੇ ਵਾਸਤੇ ਲੋਕ ਹਿਤ ਵਾਸਤੇ ਹਮੇਸ਼ਾ ਜੜਾਓ ਕਾਰੇ ਤੇ ਪ੍ਰਯਾਸ ਰਹਿਦਾ ਤੇ ਮੈਂ ਇਹੀ ਕਹਾਂਗਾ ਅੱਜ ਦੀ ਸਾਡੇ ਇਸ ਤੋਂ ਬਾਅਦ ਬਬੂਤੀ ਸ਼ਰਮਾ ਜੀ ਤੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ ਤੁਸੀਂ ਗੱਲਾਂ ਨਾ ਕਰੋ ਤੁਸੀਂ ਕਰਮ ਕਰੋ ਜਿਸ ਦਿਨ ਤੁਸੀਂ ਪਿਛਲੇ ਭ੍ਰਸ਼ਟਾਚਾਰਾਂ ਦੇ ਉੱਤੇ ਪਹਿਲੀ ਵਿਜਲੈਂਸ ਦੀ ਇਨਕੁਆਇਰੀ ਕਰੋਗੇ ਯੋਗੇਸ਼ ਠਾਕਰ ਜੜਾ ਹੈ ਪਾਰਟੀ ਦੇ ਉੱਪਰ ਉੱਟ ਕੇ ਸਾਰਿਆਂ ਨਾਲ ਪਹਿਲੇ ਹਾਰ ਤੁੰ ਪਾਏ ਤੁਸੀਂ ਨੂਰਾ ਕੁਸ਼ਤੀ ਨਾ ਖੇਡੋ ਹੁਣ ਸੱਤਾ ਤੁਹਾਡੀ ਹੀ ਹੈ ਸਰਕਾਰ ਤੁਹਾਡੀ ਹੈ ਪਾਵਰ ਤੁਹਾਡੇ ਕੋਲ ਹੈ ਤੁਸੀਂ ਕੁਝ ਕਰਕੇ ਦਿਖਾ ਹੁਣ ਐਕਸ਼ਨ ਦਾ ਟਾਈਮ ਹੈ ਇਹ ਜਿਹੜੀ ਨੂਰਾ ਕੁਸ਼ਤੀ ਹੈ ਇਹਨੂੰ ਬੰਦ ਕਰੋ ਦੇਖੋ ਮੈਂ ਤੁਹਾਨੂੰ ਇਹ ਦੱਸ ਰਿਹਾ ਵਿਧਾਇਕ ਬਾਤੇ ਜਨਤਾ ਪਾਰਟੀ ਦੇ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ ਪਰ ਇਹ ਜਿਹੜੀ ਕਾਂਗਰਸ ਇੱਥੇ ਆਪ ਹੈ ਤੇ ਇਕੱਠੀ ਹੈ ਇਹ ਤੇ ਇੰਡੀਕੇਟ ਬੰਦਨ ਦਾ 파ਟ ਹੈ ਇਹ ਤੇ ਇੱਕੋ ਹੀ ਕਿਉਂ ਫਿ ਚੜੀ ਹੈ ਮੈਂ ਤੁਹਾਡੇ ਮਾਧਮ ਰਹੀ ਉਹੀ ਤੇ ਕਹਿ ਰਿਹਾ ਕਿ ਵੀ ਜੇ ਤੁਸੀਂ ਇੱਕ ਦੂਜੇ ਦੇ ਕੋਈ ਗੇਟ ਤੇ ਭ੍ਰਸ਼ਟਾਚਾਰ ਕੋ ਬੂਟਿਆਂ ਦੇ ਭ੍ਰਸ਼ਟਾਚਾਰ ਕੋ ਇੰਪਰੂਵਮੈਂਟ ਉਸ ਦੀਆਂ ਜ਼ਮੀਨਾਂ ਤੇ ਭ੍ਰਸ਼ਟਾਚਾਰ ਤੇ ਭ੍ਰਸ਼ਟਾਚਾਰ ਤੇ 4 ਸਾਲ ਤੋਂ ਹੋ ਗਏ ਕਾਰਵਾਈ ਤੇ ਕਰੋ ਐਕਸ਼ਨ ਦਾ ਟਾਈਮ ਆ ਗਿਆ ਪਠਾਨਕੋਟ ਦੀ ਜਨਤਾ ਤੁਹਾਡੇ ਕੋਲੋਂ ਜਵਾਬ ਪੁੱਛੇਗੀ 30000 ਪਿਛਲੇ ਬੰਦਿਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ ਐ ਐਮਸੀ ਨੇ ਆਪਣੇ ਰਿਸ਼ਤੇਦਾਰਾਂ ਨੂੰ ਆਪਣੀ ਵਾਈਫ ਤੇ ਕਈਆਂ ਦੇ ਖਰਚੇ ਖਾਤੇ ਉਹ ਕਾਰਵਾਈ ਕਿਉਂ ਨਹੀਂ ਕਰ ਰਹੀ ਪਠਾਨਕੋਟ ਦੀ ਜਨਤਾ ਇੰਤਜ਼ਾਰ ਕਰ ਰਹੀ ਹੈ ਪਠਾਨਕੋਟ ਦੀ ਜਨਤਾ ਨੂੰ ਮੂਰਖ ਨਾ ਬਣਾਓ ਕਿ ਵਿਧਾਇਕ ਬਾਪੀ ਜਨਤਾ ਪਾਪੀ ਦਾ ਹਾਂ ਪਰਦਸ਼ਨ ٹرسٹ ਸਰਕਾਰ ਤੋਂ ਵੀ ਹੈ ਤੁਹਾਡੇ ਇੰਡੀ ਗਠਵੰਨ ਨਹੀਂਦੀ ਹੈ ਕਾਂਗਰਸੀ ਤੇ ਜਿਹੜੇ ਆਮ ਆਦੀ ਪਾਰਟੀ ਵਾਲੇ ਜਿਹੜੇ ਕਿਉ ਖਿੱਚੜੀ ਐ ਉਹਨਾਂ ਉਹਨਾਂ ਦੀ ਸਰਕਾਰ ਐ ਉਹ ਜਨਤਾ ਨੂੰ ਗੁਮਰਾਹ ਨਹੀਂ ਕਰ ਸਕਦੇ ਦੇਖੋ ਮੈਂ ਤੁਹਾਡੇ ਕੋਲੋਂ ਸੁਣ ਰਿਹਾ ਮੇਅਰ ਨੇ ਇਹ ਬਿਆਨ ਦਿੱਤਾ ਮੇਅਰ ਸਾਹਿਬ ਦੀ ਜਿਹੜੀ ਗਰੀਮਾਨ ਉਤੇ ਛਿੰਭੇਨ ਕਰਤਾ ਪੂਰਵ ਵਿਧਾਇਕ ਨੇ ਪੂਰਵ ਵਿਧਾਇਕ ਕੋਲੋਂ ਮੈਂ ਤੁਹਾਡੇ ਮੱਦੇਨਜ਼ਰ ਇਹ ਪੁੱਛਣਾ ਚਾਹੁੰਦਾ ਕੀ ਅਥਾਰਟੀ ਐ ਵੀ ਉਹ ਮੰਗੇ ਕਾਰਪੋਰੇਸ਼ਨ ਵਾਸਤੇ ਪੈਸੇ ਪੈਸੇ ਮੰਗੇ ਕਾਰਪੋਰੇਸ਼ਨ ਦਾ ਮੇਅਰ ਪੁਰਵ ਵਿਧਾਇਕ ਕੋਲ ਤੇ ਕੋਈ ਅਥਾਰਟੀ ਨਹੀਂ ਹੈ ਮੇਅਰ ਸਾਹਿਬ ਦੀ ਗਰਮੀਆਂ ਨੂੰ ਭੰਗ ਕਰਤਾ ਉਹਨੂੰ ਤੇ ਮੇਰੇ ਖਿਆਲ ਚੁੱਪ ਕਰਕੇ ਪਤਾ ਨਹੀਂ ਕਿਹੜੀ ਕੋਈ ਗਿੱਦਰ ਸਿੰਘੀ ਸੁੰਗਾਈ ਦੀ ਵੀ ਤੁਸੀਂ ਬੋਲਣਾ ਹੀ ਨਹੀਂ ਉਹਨਾਂ ਵਿਚਾਰਣ ਬੋਲਣੇ ਨਹੀਂ ਠੀਕ ਹੈ 100 ਕਰੋੜ ਰੁਪਏ ਫੇਰ ਮੰਗ ਰਹੇ ਆ ਫਿਰ ਕਹਿੰਦੇ ਮੈਂ ਮਿਹਨਤ ਬੜੀ ਕੀਤੀ ਪਰ ਮੈਨੂੰ ਹਾਰ ਮਿਲੀ ਮੈਂ ਹੋਰ ਬੜਾ ਕੁਝ ਸਿੱਖ ਰਿਹਾ ਮੈਂ ਪੁਰਵ ਵਿਧਾਇਕ ਨੂੰ ਵੀ ਕਹਿਣਾ ਚਾਹਾਂਗਾ ਕੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਨ ਦੋ ਜੇ ਆਮ ਆਦਮੀ ਪਾਰਟੀ ਜਿਹੜੀ ਹੈ ਜੇ ਉਹ ਕਾਰਵਾਈ ਨਹੀਂ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਦੇ ਜਰੂਰ ਤੁਹਾਡੇ ਜਿਹੜੇ ਪਿਛਲੇ ਕਾਰਨਾਮੇ ਆ ਭ੍ਰਸ਼ਟਾਚਾਰ ਆ ਉਹਨੂੰ ਉਜਾਗਰ ਕਰੇਗੀ ਧੰਨਵਾਦ ਜੈ ਹਿੰਦ ਜੈ ਬਾਦ ਹੁਣ ਤੁਸੀਂ ਸਾਡੇ ਦੇਖੋ ਜੀ ਬਿਆਨਬਾਜ਼ੀ ਬੜੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਵਾਲੇ ਹੋ ਕਾਂਗਰਸ ਦੇ ਮੇਰ ਵਾਲੇ ਵੀ ਮੈਂ ਤੇ ਕੱਲ ਬੜਾ ਖੁਸ਼ ਹੋਇਆ ਕਿ ਮੇਰ ਸਾਹਿਬ ਵੀ ਕੁਝ ਬੋਲੇ ਨੇ ਕੀ ਪਿਛਲੇ 3.5 ਸਾਲ 4 ਸਾਲ 4 ਸਾਲ ਤੋਂ ਸਾਨੂੰ ਸਿਰਫ 20 ਲੱਖ ਰੁਪਏ ਲਾਇਬ੍ਰੇਰੀ ਮਿਲਿਆ ਹੈ ਮੇਅਰ ਸਾਹਿਬ ਉੱਠੋ ਦਰਿਆ ਬਚਾਓ ਸਰਕਾਰ ਖਿਲਾਫ ਬੋਲੋ ਕਿਉਂ ਤੁਸੀਂ ਆਪਸ ਵਿੱਚ ਲੁਕਾ-ਛੁਪੀ ਖੇਲੇ ਕਰਦੇ ਆਪ ਵਾਲੇ ਔਰ ਕਾਂਗਰਸ ਵਾਲੇ ਇੱਕ ਪਾਸੇ ਤੁਹਾਡਾ ਉੱਪਰ ਗੱਠਜੋੜ ਬੰਦਨ ਹੈ ਉਤੋਂ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਕਿ ਸਿਰਫ 20 ਲੱਖ ਰੁਪਏ ਮਿਲਿਆ 3.5 ਸਾਲ ਚ ਤੇ ਬੋਲ ਲੱਗੇ ਨਾ ਭਾਤੇ ਜਨਤਾ ਪਾਰਟੀ ਹਰ 2-3 ਮਹੀਨੇ ਬਾਅਦ ਸਰਕਾਰ ਦਾ ਪੁੱਤਰਾ ਪੁੱਗਦੀ ਹੈ ਸਰਕਾਰ ਦੇ ਸਰਕਾਰ ਦੇ ਖਲਾਫ ਵਿਰੋਧ ਕਰਦੀ ਹੈ ਪਰ ਤੁਸੀਂ ਦੱਸੋ ਕਿੱਥੇ ਇਕੱਤਰਨਾ ਲਾਇਆ ਸਰਕਾਰ ਦੇ ਖਿਲਾਫ ਤੁਹਾਨੂੰ ਬੰਨ ਕਹਿੰਦਾ ਡਰਾਂ ਕਿਹੜੇ ਤੁਸੀਂ ਕੱਪਲੇ ਕਿਤੇ ਪਿਛਲੇ 4 ਸਾਲ ਦੇ ਵਿੱਚ ਸਾਡੇ 4.5 ਸਾਲ ਦੇ ਕਾਰਪੋਰੇਸ਼ਨ ਦੇ ਵਿੱਚ ਜਿਹੜਾ ਤੁਹਾਨੂੰ ਡਰ ਲੱਗਦਾ ਪਿਆ ਸਰਕਾਰ ਖਿਲਾਫ ਬੋਲਣ ਦਾ ਮੰਤਰੀ ਸਾਹਿਬੇ ਇਲਾਕੇ ਦਾ ਹੋਵੇ ਮੰਤਰੀ ਸਾਹਿਬੇ ਜ਼ਿਲ੍ਹੇ ਦਾ ਹੋਵੇ ਔਰ ਸ਼ਰਮ ਦੀ ਗੱਲ ਹੈ ਕਿ ਨਗਰ ਕੌਂਸਲ ਲੋਕ ਕਹਿ ਰਿਹਾ ਕਿ ਸਿਰਫ 20 ਲੱਖ ਰੁਪਏ ਮਿਲਣਗੇ ਲਾਇਬ੍ਰੇਰੀ ਲਈ ਤੇ ਮੈਂ ਬਬੂਤੀ ਸ਼ਰਮਾ ਜੀ ਨੂੰ ਪੁੱਛਣਾ ਚਾਹਨਾ ਤੁਸੀਂ ਕਿਸ ਹੱਕ ਨਾਲ ਤੁਸੀਂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਨੂੰ ਗੱਲਾਂ ਸੁਣਾ ਰਹੇ ਹੋ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਵਿਧਾਇਕ ਹੈ ਯਾਦ ਕਰੋ ਜਿੱਲੇ ਸਾਡੀ ਸਰਕਾਰ ਹੀ ਉਹ ਐਮਐਲਏ ਸੀ ਪਠਾਨਕੋਟ ਦੀ ਕੋਈ ਗਲੀ ਕੋਈ ਨਾਲੀ ਕੋਈ ਸੜਕ ਕੋਈ ਇਲਾਕਾ ਕੋਈ ਦੱਸ ਦਿਓ ਜਿਹੜਾ ਪੱਕਾ ਨਹੀਂ ਹੋਇਆ ਜਿੱਤੇ ਸਿਵਰੇ ਦੀ ਜੁਤੀ ਸਿਵਰੇ ਪਿਆ ਜਿੱਤੇ ਪਾਣੀ ਵੀ ਜੁਰਤੇ ਤੇ ਪਾਣੀ ਦੀ ਪਾਈ ਪਈ ਆ ਪਠਾਨਪੁਰ ਦੇ ਅੱਜ ਜੇ ਤੁਸੀਂ ਜ਼ਿਲ੍ਹਾ ਦੇਖ ਰਹੇ ਹੋ ਜੇ ਕਾਰਪੋਰੇਸ਼ਨ ਦੇਖ ਰਹੇ ਹੋ ਉਹਨਾਂ ਦੀ ਹੀ ਦੇਣ ਹੈ ਜੇ ਸੈਟਲਟ ਪਠਾਨਪੁਰ ਚ ਬਣਿਆ ਉਹ ਅਸ਼ਵੀ ਸ਼ਰਮਾ ਜੀ ਨੇ ਬਣਾਇਆ ਜੇ ਪਠਾਨਪੁਰ ਚ ਜੇ ਸਰਕਾਰੀ ਕਾਲਜ ਬਣਿਆ ਉਹ ਅਸ਼ਵੀ ਸ਼ਰਮਾ ਜੀ ਨੇ ਬਣਾਇਆ ਜੇ ਪਠਾਨਪੁਰ ਦੇ ਵਿੱਚ ਜੇ ਸਟੇਡੀਅਮ ਬਣਿਆ ਉਹ ਅਸ਼ਵੀ ਸ਼ਰਮਾ ਜੀ ਨੇ ਬਣਾਇਆ ਅਗਰ ਪਠਾਨਪੁਰ ਦੇ ਵਿੱਚ ਜ ਤੀਤ ਬਾਲਮੀਕ ਚੌਂਕ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਦੇਖ ਰਹੇ ਹੋ ਪਿਛਲੇ 8 ਸਾਲ ਚ ਉਹ ਤਰਾਇਮਨ ਤਰਾਇਮਨ ਕਰ ਰਹੀ ਆ ਕਿ ਨੰਨੂ ਵੀ ਕੋਈ ਸੁਧ ਲਾ ਲਓ ਮੇਰੀ ਵੀ ਕੋਈ ਸੁਧ ਲੈ ਲਓ ਉਹ ਤੁਸੀਂ ਕਹਿੰਦਾ ਕਿ ਅਸੀਂ ਬੋਲੀ ਕਰਾਂ ਲੱਗੇ ਆ ਕੋਈ ਅਗਲੇ ਮਹੀਨੇ ਹੁਣ ਵੀ ਐਮਐਲਏ ਉਹ ਵਿਦਾਇਗਾ ਤਾਂ ਸਰਕਾਰ ਜਿਹੜੀ ਆ ਉਹ ਆਪਦੀ ਆ ਸਰਕਾਰ ਕੋਲ ਉਹ ਪੈਸੇ ਮੰਗਦੇ ਤੁਸੀਂ ਵਿਧਾਨ ਸਭਾ 'ਚ ਦੇਖਿਆ ਹੋਣਾ ਕਿੰਨੀ ਵਾਰੀ ਵਿਧਾਇਕ ਜਿਨੇ ਆਪਣੇ ਪਠਾਨਕੋਟ ਦੀ ਗੱਲ ਰੱਖੀ ਕਿ ਮੇਰੇ ਪਠਾਨਕੋਟ ਦੇ ਜਿਹੜੇ ਸਰਹੱਦੀ ਇਲਾਕੇ ਨੇ ਜਿਹੜੇ ਮੇਰੇ ਪਠਾਨਕੋਟ ਦੇ ਜਿਹੜੇ ਪਿੰਡ ਪੈਦੇ ਉਹਨਾਂ ਦੀਆਂ ਸੜਕਾਂ ਦੀ ਜਿਹੜੇ ਹਾਲਾਤ ਬਹੁਤ ਮਾੜੀ ਆ ਮੇਰੇ ਸ਼ਹਿਰ ਦੇ ਹਾਲਾਤ ਬਹੁਤ ਮਾੜੀ ਆ ਕਿ ਸਾਨੂੰ ਉਹਨਾਂ ਲਈ ਪੈਸੇ ਦਿਓ ਪਰ ਇਹ ਸਰਕਾਰ ਜਿਹੜੀ ਹੈ ਗੁੰਗੀ ਹੈ ਤੇ ਬੈਰੀ ਹੈ ਸਾਡੇ ਹਲਕਾ ਤੇ ਇਹਨਾਂ ਨਾਲ ਜ਼ਿਲ੍ਹਾ ਪ੍ਰਧਾਨ ਜੀ ਨੇ ਇੱਕ 30-30 ਹਜ਼ਾਰ ਦੇ ਮੁੱਦੇ ਉੱਤੇ ਚर्चा ਕੀਤੀ ਮੈਂ ਤੁਹਾਨੂੰ ਦੱਸ ਦੇਣਾ ਚੰਨਾ ਸਾਡੇ 3 ਸਾਲਾਂ ਤੋਂ ਸਰਕਾਰ ਤੁਹਾਡੀ ਹੈ ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਤੇ ਕਾਪੀ ਕਿਉਂ ਨਹੀਂ ਕੀਤੀ ਜਾ ਰਹੀ ਅੱਜ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ ਨੇ ਸਿਰ ਤੇ ਤੁਹਾਨੂੰ ਇਹਦਾ ਯਾਦ ਆ ਗਿਆ ਸ਼ਹਿਰ ਦੀ ਸੁਧਬਤ ਲੈਣ ਦਾ ਯਾਦ ਆ ਗਿਆ ਜਿਹੜਾ 30-30 ਹਜ਼ਾਰ ਦਾ ਮੁੱਦਾ ਹੈ ਉਹਦੇ ਵਿੱਚ ਦੋ ਪਰਿਵਾਰਾਂ ਦਾ ਧਿਆਨ ਪਿਆ ਇੱਕ ਬੱਚਾ ਸੀਗਾ ਸੁੰਦਰ ਨਗਰ ਤੋਂ ਇੱਕ ਪਧਰੋਏ ਤੋਂ ਪਰਿਵਾਰ ਸੀਗਾ ਜਿਨ੍ਹਾਂ ਦੇ ਹਾਂ ਮੈਂ ਸਭ ਤੋਂ ਵੱਡੀ ਗੱਲ ਕਹਿਣਾ ਚਾਹੁੰਦਾ ਸਰਕਾਰ ਨੂੰ ਕੀ ਚਾਹੀਦਾ ਜਿਹੜਾ 30 3000 ਜਿਨ੍ਹਾਂ ਲੋਕਾਂ ਦੇ ਖਾਤਿਆਂ 'ਚ ਗਿਆ ਇੱਕ ਤਾਂ ਉਹਦੀ ਜਾਂਚ ਕੀਤੀ ਜਾਏ ਪਲੱਸ 30 3000 ਜਿਹੜੇ ਵਾਰਡ ਦੇ ਇੰਚਾਰਜ ਨੇ ਉਹਨਾਂ ਦੇ ਖਾਤਿਆਂ 'ਚ ਪਾਇਆ ਉਹ ਜਿਸਲੇ ਖਾਤੇ ਦੇ ਪੈਸੇ ਪਏ ਐ ਇੰਚਾਰਜ ਜਿਹੜੇ ਸੀਗੇ ਕਾਉਂਸਲਰ ਜਿਹੜੇ ਸੀ ਉਹਨਾਂ ਨੇ 15 ਤੋਂ 20 2000 ਉਹਨਾਂ ਕੋਲ ਵਾਪਸ ਲੈ ਲਏ ਅਸੀਂ ਕਹਿੰਦੇ ਹਾਂ ਵੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਏ ਹੋਰ ਉਹ ਪੈਸੇ ਜਿਹੜੇ ਇੰਚਾਰਜ ਸੀਗੇ ਹੋਰ ਕਾਉਂਸਲਰ ਸੀਗੇ ਉਹਨਾਂ ਕੋਲ ਡਬਲ ਦਿਲ ਪੈਨਲਟੀ ਵਾਪਸ ਕਰਾਇਆ ਜਾਂਦਾ ਤੇ ਉਸ ਤੋਂ ਬਾਅਦ ਇੱਕ ਹਲਕਾ ਇੰਚਾਰਜ ਨੇ ਗੱਲ ਕੀਤੀ ਸੀ ਕਿ ਕੁਝ ਲੋਗਾਂ ਨੇ ਪੈਸੇ ਰਿਟਰਨ ਕੀਤੇ ਇੱਕ ਚੋਰੀ ਦੂਸਰੀ ਸੀਨਾ ਚੋਰੀ ਪਹਿਲਾਂ ਹੀ ਖਾਤਿਆਂ 'ਚ ਆਪਣੀ ਜਨਾਨੀਆਂ ਦੇ ਆਪਣੇ ਪਰਿਵਾਰ ਵਾਲਿਆਂ ਦੇ ਖਾਤੇ 'ਚ ਪੈਸੇ ਪਵਾ ਲੰਨੇ ਆ ਫਿਰ ਇਹਨੂੰ ਵਾਪਸ ਕਰ ਦਿੰਨੇ ਆ ਇਹ ਕਿੱਥੇ ਦਾ ਇਨਸਾਫ ਹੈ ਮੈਂ ਕਹਿਣਾ ਚਾਹੁੰਦਾ ਇਹਨਾਂ ਦੇ ਵਿੱਚ ਇਸ ਮੁੱਦੇ ਦੇ ਵਿੱਚ ਜਿੰਨੇ ਲੋਗ ਨੇ ਪਿੱਛੇ ਸਾਰੇ ਵੀ ਗਹਿਰਾ ਇਹਨਾਂ ਜਾਂਚ ਕੀਤੀ ਜਾਏ ਧਾਰਾ 302 ਦੇ ਅਧੀਨ ਇਹ ਸਾਰੇ ਦੇ ਪਰਚਾਉਣਾ ਚਾਹੀਦਾ ਹੈ ਸਮਾਜ ਨੂੰ ਕਲੀਅਰ ਕਰਕੇ ਦੱਸੋ ਕਿ ਜਿਹੜੀ ਕਾਰਪੋਰੇਸ਼ਨ ਆ ਇੱਕ ਛੋਟਾ ਜਿਹਾ ਮੰਦਰ ਦਾ ਰੂਪ ਹੈ ਰਾਜਨੀਤੀ ਜਿਹੜੀ ਹੈ ਨਾ ਸੇਵਾ ਦਾ ਮਾਧਿਅਮ ਹੈ ਇਹ ਜਿਹੜੇ ਕਰਪਟ ਲੋਕ ਇਹਦੇ ਵਿੱਚ ਆ ਰਹੇ ਆ ਉਹਨਾਂ ਨੂੰ ਰਾਜਨੀਤੀ 'ਚ ਰਹਿਣ ਦਾ ਅਧਿਕਾਰ ਨਹੀਂ ਹੈ ਚਾਹੇ ਇਹਦੇ ਵਿੱਚ ਸ਼ੈਲਟਰ ਪਿੱਛੇ ਵਿਧਾਇਕ ਜੀ ਦੀ ਹੈ ਉਹਨਾਂ ਤੱਕ ਵੀ ਇਹਦੀ ਗੱਲ ਗਿਰਨੀ ਚਾਹੀਦੀ ਹੈ ਜੈ ਹਿੰਦ ਜੈ ਭਾਰਤ ਜੈ ਸ਼ਕਤ ਸਰਨੂ ਰਾਮ ਰਾਮ ਜੀ ਤੇ ਸਸਤੀ ਅਕਾਲ ਅੱਜ ਦੀ ਪ੍ਰੈਸ ਕਾਨਫਰੰਸ ਭਾਰਤੀ ਜਨਤਾ ਪਾਰਟੀ ਪਠਾਨਕੋਟ ਵੱਲੋਂ ਰੱਖੀ ਗਈ ਜੀ ਸ਼ਹਿਰ ਵਿੱਚ ਵੱਧੀ ਸਮੱਸਿਆ ਤੇ ਜਿਹੜੇ ਗੰਭੀਰ ਮੁੱਦੇ ਸਾਡੀ ਜਨਤਾ ਦੇ ਨੌਲੇਜ ਦੇ ਵਿੱਚ ਹੋਣੇ ਚਾਹੀਦੇ ਆ ਜਿਹੜੇ ਤਰੀਕੇ ਨਾਲ ਗਲਤ ਗੱਲਾਂ ਕਰਕੇ ਜਾਂ ਤੱਥਾਂ ਨਾਲ ਖੇਲ ਕਰ ਜਾਂ ਉਹਨਾਂ ਨੂੰ ਚੇਂਜ ਕਰ ਕਰ ਪੇਸ਼ ਕੀਤਾ ਜਾ ਰਿਹਾ ਹੈ ਉਹਦਾ ਸਪਸ਼ਟੀਕਰਨ ਕਰਨਾ ਜਿਹੜਾ ਝੂਠ ਫੈਲਾਇਆ ਜਾ ਰਿਹਾ ਹੈ ਉਹਦੇ ਉੱਪਰ ਜਿਹੜਾ ਉਹ ਸਚਾਈ ਦੇ ਉੱਪਰ ਪਰਦਾ ਪਾ ਰਹੇ ਨੇ ਉਹ ਪਰਦਾ ਚੁਕਣਾ ਇਹ ਆਪੋਜੀਸ਼ਨ ਦੇ ਵਿੱਚ ਰਹਿਣ ਕਰਕੇ ਇਹ ਸਾਡੀ ਇੱਕ ਜ਼ਿੰਮੇਵਾਰੀ ਵੀ ਹੈਗੀ ਹੈ ਤੇ ਇੱਕ ਨਾਗਰਿਕ ਹੋਣ ਕਰਕੇ ਇੱਕ ਸਾਡੇ ਰਿਸਪਾਂਸਿਬਿਲਟੀ ਵੀ ਬੰਦੀ ਹੈ ਕਿ ਅਸੀਂ ਇੱਕ ਸਚਾਈ ਨੂੰ ਪ੍ਰਤੱਖ ਸਾਰਿਆਂ ਦੇ ਸਾਹਮਣੇ ਲਿਆਈਏ ਤੇ ਜਿਹੜੀ ਕਲ ਫੈਕਸ਼ਨ ਫਿਗਰਸ ਤੇ ਹੋਣੀ ਚਾਹੀਦੀ ਹੈ ਉਹ ਫੈਕਸ਼ਨ ਫਿਗਰ ਤੇ ਕਰੀਏ ਜਿਹੜੇ ਅੱਜਕੱਲ ਇੱਕ ਨਿਆ ਟ੍ਰੈਂਡ ਬਣਿਆ ਹੈ ਕਿ ਜਿੰਨੂੰ ਕਹਿੰਦੇ ਬਿਲੋ the ਬੈਲਟ ਹਿੱਟ ਕਰਨਾ ਜਾਂ ਪਰਸਨਲ ਕਮੈਂਟ ਕਰਨਾ ਕਿਉਂਕਿ ਜਿਨ੍ਹਾਂ ਕੋਲ ਮੁੱਦੇ ਨਹੀਂ ਹੈਗੇ ਉਹਨਾਂ ਕੋਲ ਸਿਵਾਏ ਬਦਤਮੀਜ਼ੀ ਦੇ ਕੋਈ ਚਾਰਾ ਨਹੀਂ ਬਚਦਾ ਇੱਕ ਐਦਾਂ ਦਾ ਖੇਲ ਪ੍ਰਗਟ ਕਰਨ ਲਈ ਕਿ ਰਾਜਨੀਤੀ ਨਾ ਹੋ ਕੇ ਇੱਕ ਪਰਸਨਲ ਅਟੈਕ ਕਰਕੇ ਚੀਜ਼ਾਂ ਨੂੰ ਗੁੰਮਰਾਹ ਕਰ ਦਿਓ ਮੁੱਦਿਆਂ ਤੋਂ ਪਟਕਾ ਦਿਓ ਸਚਾਈਆਂ ਤੋਂ ਪਟਕਾ ਦਿਓ ਅੱਜ ਤੱਕ ਜਿਹੜੀ ਗੱਲਾਂ ਸਾਰਾ ਸ਼ਹਿਰ ਮੰਨਦਾ ਹੈ ਉਹ ਗੱਲਾਂ ਹੀ ਇਸ ਤਰੀਕੇ ਨਾਲ ਕਰਦੇ ਨੇ ਕਿ ਉਹ ਸਾਰੀ ਗੱਲਾਂ ਨੂੰ ਮੋਲਡ ਇਸ ਤਰ੍ਹਾਂ ਕਰਦੇ ਹੋ ਕਿ ਜਨਤਾ ਜਿਹੜੀ ਸਚਾਈ ਨੂੰ 10 ਸਾਲ 15 ਸਾਲ 20 ਸਾਲ ਤੋਂ ਮੰਦੀ ਪਈ ਹੈ ਉਨੂੰ ਲੋਕਾਂ ਨੂੰ ਬਲੀਵ ਹੋਣਾ ਸ਼ੁਰੂ ਹੋ ਜਾਏਗੀ ਸਹੀ ਜਿਹੜੀ ਚੀਜ਼ ਸੋਚਦੇ ਹੀ ਜਾਂ ਜਿਹੜੀ ਚੀਜ਼ ਸਾਡੇ ਸਾਹਮਣੇ ਹੈ ਉਹ ਸਭ ਝੂਠੀ ਇਹ ਉਪਰੋਂ ਜਲਦੀ ਹੈ ਜੀ ਇਹ ਉੱਪਰ ਤੋਂ ਲੈ ਕੇ ਸਾਰੇ ਨੇਤਾ ਸਾਡੇ ਵਿਪੱਖਸ਼ ਪਾਰਟੀਆਂ ਦੇ ਉਹ ਜਿੱਦਾਂ ਕੇਸ਼ਰੀਵਾਲ ਜੀ ਤੁਹਾਨੂੰ ਪਤਾ ਹੀ ਹੈ ਉਹੀ ਫਿਰ ਹਾਰਾਰਕੀ ਹੈਗੀ ਹੈ ਉਦਾਂ ਹੀ ਫਿਰ ਥੱਲੇ ਨੂੰ ਸਾਰੀ ਗੇਮ ਆਂਦੀ ਹੈ ਇਸੇ ਕਰਕੇ ਜਿਹੜਾ ਵਿਸ਼ੇ ਹੈ ਜਿਹੜਾ ਸਾਡਾ ਸਟੇਟ ਦੇ ਮੁੱਦੇ ਨੇ ਲੋਕਲ ਦੇ ਵਿੱਚ ਸਰਕਾਰ ਹੈਗੀ ਹੈ ਕਾਂਗਰਸ ਪਾਰਟੀ ਦੀ ਜਿਹੜੇ ਕੀ ਨਾਂ ਤੇ ਕਿਤੇ ਲੱਭਦੇ ਨੇ ਨਾਂ ਤੇ ਕੁਝ ਕੰਮ ਕਰਦੇ ਨੇ ਸਾਡੇ ਮੇਅਰ ਸਾਬ ਦਾ ਸਾਰਿਆਂ ਨੂੰ ਪਤਾ ਹੀ ਹੈ ਹੁਣ ਕੀ ਬੋਲੀਏ ਕਿ ਸਾਡੇ ਕੁਝ ਪ੍ਰੈਸ ਦੇ ਭਰਾਵਾਂ ਨੇ ਕਿਹਾ ਸੀ ਇੰਟਰਵਿਊ ਦੀ ਵੀ ਕੋਸ਼ਿਸ਼ ਕਰਨ ਕੋਸ਼ਿਸ਼ ਕੀਤਾ ਕਿ ਉਹਨਾਂ ਦਾ ਕਰੀਏ ਜਾਂ ਮਿਲਿਓ ਨਹੀਂ ਮਿਲਦੇ ਜਾਂ ਜਿਹੜੇ ਵਾਰਡਸ ਦੇ ਵਿੱਚ ਪ੍ਰੋਬਲਮ ਨੇ ਜਾਂ ਜਿਹੜੇ ਸ਼ਹਿਰ ਦੀ ਮੂਲ ਬੂਤ ਸਾਡੀ ਰਿਕੁਆਇਰਮੈਂਟਸ ਨੇ ਜਿਹਨੂੰ ਉਹ ਪੂਰਾ ਨਹੀਂ ਕਰ 파ਰੇ ਉਹਦੇ ਲਈ ਕੋਈ ਬੰਦਾ ਜਵਾਬ ਦੇ ਨਹੀਂ ਹੈਗਾ ਸਿਰਫ ਇਹ ਬਾਲ ਚੁੱਕ ਕੇ ਉਹਨਾਂ ਦੇ ਕੋਰਟ ਦੇ ਵਿੱਚ ਉਹਨਾਂ ਨੇ ਬਾਲ ਚੁੱਕ ਕੇ ਉਹਨਾਂ ਦੇ ਕੋਰਟ ਦੇ ਵਿੱਚ ਇਸ ਕਰਕੇ ਆ ਜ਼ਰੂਰੀ ਹੈ ਬਹੁਤ ਜ਼ਰੂਰੀ ਸੀ ਸਾਡੇ ਲਈ ਬਹਿਣਾ ਤੇ ਜਿਹੜੀ ਜਿਹੜੀ ਪ੍ਰੋਬਲਮਸ ਅਸੀਂ ਫੇਸ ਕਰੇ ਕਰਨੇ ਆ ਤੇ ਜਿਹੜਾ ਝੂਠ ਹੈ ਉਹਦੇ ਉੱਪਰ ਪਰਦਾ ਚੁੱਕਣਾ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ providing a wide range of professional courses with 100% placement assistance we are sri sai group of institutes